ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਗੱਲ ਕਰੀਏ ਕੁਰਾਲੀ ਦੇ ਵਾਰਡ ਨੰਬਰ ਦੋ ਵਿੱਚ ਪੈਂਦੇ ਕੁੱਬੀ ਸ਼ਾਹ ਮੰਦਿਰ ਦੀ, ਤਾਂ ਇਸ ਮੰਦਿਰ ਨੂੰ ਹੋਰ ਖੂਬਸੂਰਤ ਬਣਾਉਣ ਦੇ ਲਈ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਅਤੇ ਸਭ ਤੋਂ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਨੂੰ ਅਪੀਲ ਹੈ ਕਿ ਤੁਸੀਂ ਜ਼ਰੂਰ ਆਪਣਾ ਦਸਵੰਧ ਕੱਢ ਕੇ ਇਸ ਮੰਦਿਰ ਦੀ ਉਸਾਰੀ ਦੇ ਲਈ ਸੇਵਾ ਦੇ ਸਕਦੇ ਹੋ, ਚਾਹੇ ਉਹ ਸੀਮਿੰਟ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਇੱਟਾਂ ਦੇ ਰੂਪ 'ਚ ਹੋਵੇ, ਚਾਹੇ ਉਹ ਸਰੀਏ ਦੇ ਰੂਪ 'ਚ ਹੋਵੇ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ। ਤੁਸੀਂ ਵੀ ਇਸ ਮੰਦਿਰ ਨੂੰ ਹੋਰ ਵਧੀਆ ਬਣਾਉਣ ਦੇ ਲਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣਾ ਯੋਗਦਾਨ ਦੇ ਸਕਦੇ ਹੋ। ਸਾਡੇ ਨਾਲ ਕਮਲਜੀਤ ਸਿੰਘ ਚਾਵਲਾ ਜੀ ਹੈ। ਚਾਵਲਾ ਜੀ, ਮੰਦਿਰ ਨੂੰ ਹੋਰ ਵਧੀਆ ਬਣਾਇਆ ਜਾ ਰਿਹਾ ਹੈ, ਕੀ ਕਹੋਗੇ ਪਹਿਲਾਂ?
ਇੱਥੇ ਦਰਗਾਹ ਬਾਬਾ ਕੁੱਬੀ ਸ਼ਾਹ ਮੰਦਿਰ ਵੈਸ਼ਨੋ ਦੇਵੀ, ਜੋ ਕਿ ਵਾਰਡ ਨੰਬਰ ਦੋ ਦੇ ਵਿੱਚ ਪੈਂਦਾ, ਬੜੇ ਲੰਬੇ ਸਮੇਂ ਤੇ ਇਸ ਮੰਦਿਰ ਦੀ ਜੋ ਉਸਾਰੀ ਦਾ ਕੰਮ ਰੁਕਿਆ ਹੋਇਆ ਸੀਗਾ। ਪਿਛਲੇ ਸਮੇਂ ਦੇ ਵਿੱਚ ਇੱਥੇ ਕੁਝ ਸਹਿਯੋਗੀ ਸੱਜਣਾ ਨੇ, ਖਾਸ ਤੌਰ ਤੇ ਭੂਸ਼ਣ ਵਰਮਾ ਜੀ ਜੋ ਸਾਡੇ ਕੌਂਸਲਰ ਹੈ, ਇਹਨਾਂ ਨੇ ਉਰੇ ਆਪਣਾ ਯੋਗਦਾਨ ਪਾ ਕੇ ਇੱਕ ਲੈਂਟਰ, ਬਹੁਤ ਵੱਡਾ ਲੈਂਟਰ ਪਵਾਇਆ ਸੀਗਾ। ਉਸ ਤੋਂ ਬਾਅਦ ਕਾਫੀ ਉਸਾਰੀ ਦਾ ਕੰਮ ਜਿਹੜਾ ਰੁਕਿਆ ਹੋਇਆ ਸੀਗਾ। ਅਸੀਂ ਸਮੂਹ ਮੰਦਰ ਕਮੇਟੀ ਨੂੰ ਬੇਨਤੀ ਕਰਕੇ, ਉਹਨਾਂ ਦੀ ਆਗਿਆ ਲੈ ਕੇ ਅੱਜ ਇਕੱਠੇ ਹੋ ਕੇ ਇਸ ਮੰਦਰ ਦੀ ਜੋ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ। ਜੋ ਸਾਡੇ ਕੋਲ ਤਿਲ ਪੁਲ ਜੁੜਿਆ, ਉਸ ਦੇ ਨਾਲ ਅੱਜ ਅਸੀਂ ਕੰਮ ਸ਼ੁਰੂ ਕਰਵਾ ਲਿਆ। ਮੈਂ ਬੇਨਤੀ ਕਰਦਾ ਸ਼ਹਿਰ ਦੇ ਸਾਰੇ ਭਾਈਚਾਰੇ ਨੂੰ, ਖਾਸ ਤੌਰ ਤੇ ਅੱਜ ਹਿੰਦੂ ਭਾਈਚਾਰੇ ਨੂੰ, ਕਿ ਤੁਸੀਂ ਇਸ ਮੰਦਰ ਦੀ ਉਸਾਰੀ ਲਈ ਇੱਕ ਥੈਲਾ ਸੀਮਿੰਟ ਦਾ ਜ਼ਰੂਰ ਦਿਓ, ਦਸ ਥੈਲੇ ਦਿਓ, ਜਾਂ ਕੋਈ ਵੀ ਚੀਜ਼ ਜਿਹੜੀ ਹੈਗੀ ਹੈ ਇਸ ਮੰਦਰ ਲਈ ਤੁਸੀਂ ਆਪਣੀ ਜਿਹੜੀ ਹੈਗੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਕੁਛ ਨਾ ਕੁਛ ਇੱਥੇ ਜਿਹੜਾ ਹੈਗਾ ਦਾਨ ਜ਼ਰੂਰ ਦੇ ਕੇ ਜਾਓ, ਤਾਂ ਕਿ ਤੁਹਾਡੇ ਸਹਿਯੋਗ ਨਾਲ ਇਸ ਮੰਦਰ ਦੀ ਉਸਾਰੀ ਬਹੁਤ ਵਧੀਆ ਤਰੀਕੇ ਨਾਲ ਹੋ ਸਕੇ ਔਰ ਕਿਸੇ ਵੀ ਤਰੀਕੇ ਦੀ ਅੜਚਣ ਨਾ ਆ ਸਕੇ। ਕਿਉਂਕਿ ਇਸ ਮੰਦਰ ਦੀ ਉਸਾਰੀ ਮੇਰਾ ਖਿਆਲ ਹੈ ਵੀ ਪਿਛਲੇ ਪੰਦਰਾਂ ਸਾਲ ਦੇ ਕਰੀਬ ਹੋ ਚੁੱਕੇ ਹੈ ਜਿਹੜੀ ਮੰਦਰ ਦੀ ਉਸਾਰੀ ਨਹੀਂ ਸੀ ਹੋਈ। ਔਰ ਅੱਜ ਕਮੇਟੀ ਦੀ ਆਗਿਆ ਲੈ ਕੇ ਅਸੀਂ ਇੱਥੇ ਸਾਰੇ ਮੁਹੱਲਾ ਨਿਵਾਸੀਆਂ ਦੀ ਆਗਿਆ ਲੈ ਕੇ, ਕਿਉਂਕਿ ਮੰਦਰ ਇਹ ਸਾਰਿਆਂ ਦਾ ਹੈ, ਸਾਰਿਆਂ ਦੀ ਆਗਿਆ ਲੈ ਕੇ, ਸਾਰੇ ਧਰਮਾਂ ਦੀ, ਸਾਰੇ ਪਾਰਟੀ ਦੇ ਅਹੁਦੇਦਾਰਾਂ ਦੀ ਆਗਿਆ ਲੈ ਕੇ ਅੱਜ ਪੰਡਿਤ ਜੀ ਨੂੰ ਵੀ ਉਰੇ ਅਸੀਂ ਜਿਹੜਾ ਹੈਗਾ ਪੱਕੇ ਤੌਰ ਤੇ ਕੁੱਬੀ ਸ਼ਾਹ ਦੇ ਵਿੱਚ ਜਿਹੜਾ ਹੈਗਾ ਰੱਖਿਆ ਹੈਗਾ। ਔਰ ਪੰਡਿਤ ਜੀ ਅੱਜ ਤੋਂ ਆਪਣੀ ਸੇਵਾ ਜਿਹੜੀ ਹੈਗੀ ਹੈ ਕੁਬੀ ਸ਼ਾਹ ਸਥਾਨ ਦੇ ਉੱਪਰ, ਵੈਸ਼ਨੋ ਦੇਵੀ ਮੰਦਿਰ ਦੇ ਉੱਪਰ ਨਿਭਾਉਣਗੇ। ਔਰ ਸਭ ਤੋਂ ਪਹਿਲਾਂ ਜਿਹੜੀ ਪੰਡਤ ਜੀ ਨੇ ਅੱਜ ਸੇਵਾ ਨਿਭਾਈ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਜੋ ਸਾਡੀ ਇੱਥੇ ਮੂਰਤੀਆਂ ਲ- ਹੈਗੀਆਂ ਸੀਗੀਆਂ ਲੰਬੇ ਸਮੇਂ ਤੋਂ, ਉਹਨਾਂ ਦੀ ਪੂਜਨ ਕਰਕੇ ਅਸੀਂ ਅੱਜ ਮੂਰਤੀਆਂ ਦੀ ਜਿਹੜੀ ਸਥਾਨ ਹੈ ਉਹ ਅੰਦਰ ਬਣਾਇਆ ਹੋਇਆ, ਉਹ ਅੰਦਰ ਅੱਜ ਜਿਹੜਾ ਹੈਗਾ ਅਸੀਂ ਰੱਖੀਆਂ ਤੇ ਹੋਰ ਅਸੀਂ ਵਧੀਆ ਤਰੀਕੇ ਨਾਲ ਉਹਨੂੰ ਤਿਆਰ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤਰੀਕੇ ਨਾਲ ਪੂਜਨ ਕਰਕੇ ਉਹਨਾਂ ਮੂਰਤੀਆਂ ਦੀ ਚੰਗੇ ਤਰੀਕੇ ਨਾਲ ਸਥਾਪਨਾ ਕਰਾਂਗੇ।
ਅੱਜ ਪਹਿਲਾਂ ਵੀ ਤੁਹਾਡੇ ਫਾਦਰ ਸਾਹਿਬ ਦੀ ਗੱਲ ਕਰੀਏ ਤਾਂ ਉਹ ਵੀ ਮੰਦਿਰ ਕਮੇਟੀ ਦੇ ਨਾਲ ਜੁੜੇ ਹੋਏ ਸੀਗੇ, ਤਾਂ ਉਹ ਵੀ ਕਾਫੀ ਸੰਘਰਸ਼ ਕਰ ਰਹੇ ਸੀਗੇ ਮੰਦਿਰ ਨੂੰ ਖੂਬਸੂਰਤ ਬਣਾਉਣ ਦੇ ਲਈ, ਕਿ ਉਹਨਾਂ ਨੂੰ ਵੀ ਯਾਦ ਕੀਤਾ ਗਿਆ ਕਿਉਂਕਿ ਉਹ ਕਾਫੀ ਲੜਾਈ ਲੜੀ ਹੈ ਉਹਨਾਂ ਨੇ ਇਸ ਮੰਦਿਰ ਦੇ ਲਈ।
ਦੇਖੋ, ਤੁਸੀਂ ਚੰਗੀ ਤਰ੍ਹਾਂ ਜਾਣਦੇ ਆ, ਪੀੜ੍ਹੀ ਦਰ ਪੀੜ੍ਹੀ ਜਿਹੜੀ ਚੱਲਦੀ ਹੁੰਦੀ ਆ, ਉਹ ਹਮੇਸ਼ਾ ਜੇ ਆਪਣੇ ਫਾਦਰ ਦੇ ਪਿੱਛੇ ਲੱਗ ਕੇ ਉਸੇ ਚੀਜ਼ ਨੂੰ ਕਰੇ ਤਾਂ ਉਹਦੀ ਜਿਹੜੀ ਯਾਦ ਉਹ ਹਮੇਸ਼ਾ ਨਾਲ ਜੁੜਦੀ ਹੈ, ਕਿਉਂਕਿ ਸਾਡੇ ਵਿੱਚ ਵੀ ਉਹਨਾਂ ਦਾ ਹੀ ਖੂਨ ਜਿਹੜਾ ਚੱਲ ਰਿਹਾ। ਸੋ ਸਾਨੂੰ ਉਹਨਾਂ ਦਾ ਆਸ਼ੀਰਵਾਦ ਹੈਗਾ। ਅਸੀਂ ਇਸ ਲਈ ਅੱਜ ਇਸ ਮੰਦਿਰ ਦੀ ਜਿਹੜੀ ਸੇਵਾ ਉਹ ਅੱਗੇ ਹੋ ਕੇ ਕਰ ਰਹੇ ਹਾਂ। ਜਿਵੇਂ ਆਹ ਖੜ੍ਹੇ ਆ ਸਾਡੇ ਕੋਲ ਬਰਖਾ ਜੀ ਦੇ ਜਵਾਈ, ਕਿਉਂਕਿ ਉਹਨਾਂ ਦਾ ਸਪੁੱਤਰ ਨਹੀਂ ਸੀ ਕੋਈ, ਇਹ ਵੀ ਆਪਣੀ ਜਿਹੜੀ ਸੇਵਾ ਪੂਰੇ ਤਰੀਕੇ ਨਾਲ ਨਿਭਾ ਰਹੇ ਹੈ। ਪੰਡਤ ਜੀ ਮੇ- ਮੰਦਿਰ ਕਮੇਟੀ ਦੇ ਮੇਨ ਮੈਂਬਰ ਹੈਗੇ ਆ, ਸ਼ਿਵਨਾਥ ਜੀ ਹੈਗੇ ਆ। ਸੋ ਇਹਨਾਂ ਨੇ ਮੇਰੇ ਫਾਦਰ ਦੀ ਜਗ੍ਹਾ ਮੇਰੇ ਬ੍ਰਦਰ ਨੂੰ ਅਮਰਜੀਤ ਨੂੰ ਇਸ ਮੈਂ- ਮੈਂਬਰ ਦੇ ਮੰਦਿਰ ਕਮੇਟੀ ਦੇ ਮੈਂਬਰ ਬਣਾਇਆ। ਸੋ ਮੈਂ ਇਹਨਾਂ ਦਾ ਉੱਥੇ ਵੀ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਅਸੀਂ ਭੂਸ਼ਣ ਵਰਮਾ ਜੀ ਨੂੰ, ਸੋ ਇੱਥੇ ਰਣਜੀਤ ਕੁਮਾਰ ਰਿੰਕੂ ਹੈਗਾ, ਉਹਨਾਂ ਨੂੰ ਵੀ ਇਸ ਮੰਦਿਰ ਦੇ ਵਿੱਚ ਮੈਂਬਰ ਬਣਾਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੈਂਬਰ ਹੋਰ ਵਧਾਵਾਂਗੇ, ਸੋ ਜਿਹਦੇ ਨਾਲ ਮੈਂਬਰਾਂ ਦੇ ਨਾਲ ਸਾਰੀ ਸਲਾਹ ਕਰਕੇ ਇਸ ਮੰਦਿਰ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ।
ਅ, ਕੁਝ ਸਾਨੂੰ ਜਾਣਕਾਰੀ ਦਿਓ, ਮੰਦਿਰ ਦੇ ਵਿੱਚ ਕੀ ਕੀ ਕੰਮ ਕੀਤਾ ਜਾ ਰਿਹਾ ਹੁਣ?
ਜੀ, ਮੰਦਰ ਵਿੱਚ ਜਿਹੜਾ ਕਾਫੀ ਦੇਰ ਤੇ ਉਸਾਰੀ ਰੁਕੀ ਹੋਈ ਸੀ ਤੇ ਅੱਜ ਜਿਵੇਂ ਅਸ਼- ਇੱਥੇ ਸ਼ਿਵਾਲਿਆ ਬਣਿਆ ਸੀ ਤੇ ਉਹ ਥੋੜ੍ਹੀ ਮੂਰਤੀਆਂ ਦੇ ਵਿੱਚ ਖੰਡਿਤ ਹੋਈ ਵੀ ਸੀਗੀਆਂ, ਤਾਂ ਅੱਜ ਉਹਨਾਂ ਦੀ ਇੱਥੇ ਦਾ ਸਥਾਨ ਚੇਂਜ ਕਰਾਇਆ ਪੂਜਾ ਕਰਾ ਕੇ, ਤੇ ਅੱਗੇ ਹੁਣ ਅੰਦਰ ਕਾਫੀ ਜਗ੍ਹਾ ਬਣੀ ਵੀ ਹੈ, ਉੱਥੇ ਆਪਾਂ ਸ਼ਿਵਾਲਿਆ ਨਵਾਂ ਬਣਾਏਂਗੇ ਤੇ ਹੋਰ ਉਹਦੇ ਭਰਤ ਪਾ ਕੇ ਸਾਰਾ ਉੱਚਾ ਚੱਕਿਆ ਜਾਏਗਾ ਮੰਦਰ ਨੂੰ ਤੇ ਟਾਈਲਾਂ ਲਗਾਈ ਜਾਏਗੀਆਂ, ਐਨ ਖੂਬਸੂਰਤ ਮੰਦਰ ਬਣਾਇਆ ਜਾਏਗਾ। ਜੋ ਵੀ ਹੋਰ ਨਾਲ ਦੀ ਨਾਲ ਇੱਥੇ ਕੋਈ ਕਮੀ ਹੈ ਉਹ ਵੀ ਪੂਰੀ ਕਰੀਏਂਗੇ। ਤੇ ਇੱਥੇ ਇਸ ਮੰਦਰ ਦੇ ਵਿੱਚ ਜਿਵੇਂ ਨੀਤੀਸ਼ ਨੀਤੀਸ਼ ਪੰਡਤ ਜੀ ਹੈ, ਇਹਨਾਂ ਨੂੰ ਇੱਥੇ ਪੱਕਾ ਤੌਰ 'ਤੇ ਇੱਥੇ ਰੱਖਿਆ ਗਿਆ ਜੀ। ਇਹ ਸਵੇਰੇ ਸ਼ਾਮ ਤੱਕ ਇੱਥੇ ਮੰਦਰ ਵਿੱਚ ਰਹੇਂਗੇ, ਇਹਨਾਂ ਦਾ ਰੂਮ ਵੀ ਇੱਥੇ ਹੀ ਰਹੇਗਾ। ਤੇ ਬਾਕੀ ਜੋ ਵੀ ਹੋਰ ਸਾਨੂੰ ਕੋਈ ਵੀ ਜ਼ਰੂਰਤ ਹੋਏਗੀ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਕਿ ਸਾਰੇ ਸਹਿਯੋਗੀ ਸੱਜਣ ਵੀ ਇੱਥੇ ਮੰਦਰ ਵਾਸਤੇ ਵੱਧ ਤੋਂ ਵੱਧ ਦਾਨ ਕਰੇ ਤਾਂ ਕਿ ਮੰਦਰ ਵਾਸਤੇ ਮੰਦਰ ਐਨ ਵਧੀਆ ਬਣ ਸਕੇ।
ਅ, ਜਿਹੜਾ ਦਾਨ ਕਰਨਾ ਹੈ ਉਹ ਕਿਸ ਥਾਂ ਤੇ ਕਰਨਾ ਹੈ, ਕਿਹਨਾਂ ਨੂੰ ਕਰਨਾ ਹੈ?
ਪੰਡਤ ਜੀ ਨੀਤੀਸ਼ ਬੈਠੇ ਹੈ, ਇਹਨਾਂ ਪਰ ਇੱਥੇ ਸਾਡਾ ਰਜਿਸਟਰ ਲੱਗਿਆ ਹੋਇਆ ਤੇ ਸ਼ਿਮਲਾ ਪੰਡਤ ਜੀ ਹੈ ਤੇ ਇਹਨਾਂ ਪਰ ਸਲਿੱਪ ਹੈਗੀ ਹੈ, ਜਿਹਨੇ ਵੀ ਦਾਨ ਕਰਨਾ ਹੈ ਤੇ ਅਸੀਂ ਨੰਬਰ ਲਿਖਿਆ ਹੋਇਆ ਹੋਏਗਾ, ਉਸ ਨੰਬਰ 'ਤੇ ਕੰਟੈਕਟ ਕਰਕੇ ਜਾਂ ਮੰਦ ਇੱਥੇ ਮੰਦਰ ਜਾ ਕੇ ਜੋ ਵੀ ਦਾਨ ਇੱਥੇ ਦੇ ਸਕਦੇ।
ਆਪਾਂ ਤੁਸੀਂ ਜਾਣਕਾਰੀ ਦਿਓ, ਤੁਸੀਂ ਕਿੰਨੇ ਵਜੇ ਤੋਂ ਲੈ ਕੇ ਇੱਥੇ ਕਿੰਨੇ ਵਜੇ ਤੱਕ ਮਿਲਿਆ ਕਰੋਗੇ?
मैं यहाँ सुबह छः बजे से लेकर के और बारह बजे तक, उसके बाद फिर चार बजे से मंदिर खुल जाएगा। बारह बजे बंद होने के बाद चार बजे मंदिर खुल जाएगा। उसके बाद फिर साढ़े आठ या नौ बजे तक मंदिर खुला रहेगा। मैं यहीं पर आपको मिलूँगा।
ਆ ਤੇ ਜ਼ਰੂਰ ਮੈਡਮ ਧਨੋੜਾ ਜੀ ਵੀ ਸਾਡੇ ਨਾਲ। ਮੈਡਮ, ਕੀ ਕਹਿਣਾ ਚਾਹੁੰਦੇ ਹੋ, ਇੱਕ ਚੰਗਾ ਉਪਰਾਲਾ ਜਿਹੜਾ ਸ਼ੁਰੂ ਕੀਤਾ ਗਿਆ?
ਮੈਂ ਖਾਸ ਕਰਕੇ ਆਪਣੇ ਕਮ ਅ, ਕਮਲਜੀਤ ਸਿੰਘ ਜੀ ਚਾਵਲਾ, ਜਿਹੜੇ ਕਿ ਸਾਡੇ ਬਹੁਤ ਹੀ ਮੋਹਤਬਰ ਨੇ, ਔਰ ਸਾਡੇ ਐਮ ਸੀ ਭਰਤ ਭੂਸ਼ਣ ਜੀ ਔਰ ਪੰਡਤ ਜੀ ਔਰ ਮੈਂ ਅਸੀਂ ਸਾਰੇ ਵਾਰਡ ਨੰਬਰ ਦੋ ਦੇ ਨਿਵਾਸੀ ਹਾਂ ਔਰ ਅਸੀਂ ਅਪੀਲ ਕਰਦੇ ਹਾਂ ਖਾਸ ਕਰਕੇ ਵਾਰਡ ਨੰਬਰ ਦੋ ਦੇ ਲੋਕਾਂ ਨੂੰ ਔਰ ਆਪਣੀ ਸਾਰੀ ਜਿਹੜੀ ਲੋਕ ਨੇ ਉਹ ਵੱਧ ਤੋਂ ਵੱਧ ਇਸ ਉਸਾਰੀ ਦੇ ਵਿੱਚ ਹਿੱਸਾ ਪਾਉਣ, ਤਾਂ ਜੋ ਇਸ ਮੰਦਿਰ ਨੂੰ ਇੱਕ ਮਿਸਾਲ ਦੇ ਤੌਰ ਤੇ ਜਾਣਿਆ ਜਾਵੇ, ਕਿਉਂਕਿ ਜਾਣਿਆ ਤਾਂ ਪਹਿਲਾਂ ਹੀ ਜਾਂਦਾ ਕਿ ਦਰਗਾਹ ਇੱਥੇ ਕੁੱਬੀ ਸ਼ਾਹ ਬਾਬਾ ਜੀ ਦੀ ਔਰ ਲੋਕ ਬਹੁਤ ਆਉਂਦੇ ਆ ਵੀਰਵਾਰ ਨੂੰ। ਵੈਸੇ ਵੀ ਅਸੀਂ ਚਾਹੁੰਦੇ ਹਾਂ ਕਿ ਇੱਕ ਵੱਖਰੀ ਵੱਖਰੇ ਤਰੀਕੇ ਦਾ ਇਹ ਜਿਹੜਾ ਮੰਦਿਰ ਹੈ ਉਹ ਬਣਾਇਆ ਜਾਵੇ, ਤਾਂ ਜਿਹੜੇ ਲੋਕ ਆ ਉਹ ਦੂਰੋਂ ਦੂਰੋਂ ਵੀ ਦੇਖਣ ਆਉਣ।
ਅਤੇ ਜ਼ਰੂਰ ਜਿਸ ਤਰ੍ਹਾਂ ਕਿ ਜਾਣਕਾਰੀ ਮਿਲੀ ਹੈ ਕਿ ਮੰਦਿਰ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਤੇ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ ਕਿ ਮੰਦਿਰ ਵਿੱਚ ਜੋ ਵੀ ਯੋਗਦਾਨ ਤੁਸੀਂ ਦੇ ਸਕਦੇ ਹੋ ਉਹ ਜ਼ਰੂਰ ਅ, ਯੋਗਦਾਨ ਤਾਇਓ ਪਾਇਓ ਤਾਂ ਕਿ ਮੰਦਿਰ ਨੂੰ ਬਿਲਕੁਲ ਬੇਹੱਦ ਖੂਬਸੂਰਤ ਮੰਦਿਰ ਬਣਾਇਆ ਜਾ ਸਕੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI.